ਦੋਸਤੋ, ਜਦੋਂ ਦਾ ਫੇਸਬੁੱਕ ਨੇ ਇਹ ਵਾਲਾ ਨਿਯਮ ਲਾਗੂ ਕਰਤਾ ਵੀ ਜੇਕਰ ਤੁਸੀਂ ਫੇਸਬੁੱਕ ਤੇ ਲੰਮੇ ਸਮੇਂ ਵਾਸਤੇ ਟਿਕਣਾ ਤਾਂ ਤੁਹਾਨੂੰ ਓਰੀਜਨਲ ਕੰਟੈਂਟ ਬਣਾਉਣਾ ਪਊਗਾ। ਓਰੀਜਨਲ ਕੰਟੈਂਟ ਦਾ ਹੋ ਗਿਆ ਮਤਲਬ ਜੇ ਤੁਹਾਨੂੰ ਆਪਦੀ ਪਹਿਚਾਣ ਬਣਾਉਣੀ ਪਊਗੀ, ਆਪਦੀ ਆਵਾਜ਼ 'ਚ ਕੰਟੈਂਟ ਬਣਾਉਣਾ ਪਊਗਾ। ਉਸ ਤੋਂ ਬਾਅਦ ਕਾਫੀ ਕ੍ਰੀਏਟਰ ਜਿਹੜੇ ਮਤਲਬ ਲਿਪਸਿੰਗ ਕਰਦੇ ਸੀ, ਗਾਣੇ 'ਤੇ ਵੀਡੀਓ ਬਣਾਉਂਦੇ ਸੀ ਜਾਂ ਵੈਸੇ ਮਤਲਬ ਕਿਸੇ ਦੀ ਵੀਡੀਓ ਚੱਕ ਕੇ ਪਾਉਂਦੇ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਹੋ ਰਹੀ ਆ ਵੀ ਹੁਣ ਅਸੀਂ ਕੀ ਕਰੀਏ। ਅਤੇ ਚਲੋ ਇਹ ਤਾਂ ਗੱਲ ਠੀਕ ਆ ਵੀ ਜੇਕਰ ਹੁਣ ਤੁਸੀਂ ਫੇਸਬੁੱਕ 'ਤੇ ਲੰਮੇ ਸਮੇਂ ਤੱਕ ਟਿਕਣਾ, ਤੁਹਾਨੂੰ ਆਪਦਾ ਚਿਹਰਾ ਦਿਖਾਉਣਾ ਪਊ ਜਾਂ ਆਪਦੀ ਆਵਾਜ਼ 'ਚ ਕੰਟੈਂਟ ਬਣਾਉਣਾ ਹੀ ਪਊਗਾ। ਇਹ ਸਮੱਸਿਆ ਤਾਂ ਹੈਗੀ ਆ ਜੀ, ਕਿਉਂਕਿ ਜਿਹਨੇ ਕਦੇ ਮਤਲਬ ਕੈਮਰੇ ਦੇ ਸਾਹਮਣੇ ਮਤਲਬ ਵੀਡੀਓ ਨਹੀਂ ਬਣਾਈ ਜਾਂ ਕਹਿ ਲਈਏ ਵੀ ਕੈਮਰਾ ਫੋਕਸ ਨਹੀਂ ਕੀਤਾ, ਉਹਨਾਂ ਵਾਸਤੇ ਤਾਂ ਥੋੜ੍ਹੀ ਦਿੱਕਤ ਹੈਗੀ ਆ। ਕਿਉਂਕਿ ਜਦੋਂ ਸ਼ੁਰੂ 'ਚ ਅਸੀਂ ਵੀ ਸਟਾਰਟ ਕੀਤਾ ਸੀ, ਸਾਨੂੰ ਵੀ ਕਾਫੀ ਦਿੱਕਤ ਆਉਂਦੀ ਸੀ ਵੀ ਆਪਦਾ ਫੇਸ ਨਾ ਦਿਖਾਈਏ, ਜਿਵੇਂ ਮਰਜ਼ੀ ਹੋ ਜੇ ਅਤੇ ਮਤਲਬ ਵੀਡੀਓ ਬਣਾ ਲਈਏ। ਹੌਲੀ ਹੌਲੀ ਕਿਵੇਂ ਕੀਤਾ ਆਪਾਂ, ਮਤਲਬ ਸਾਹਮਣੇ ਆਪਦਾ ਕੈਮਰੇ ਦਾ ਸਾਹਮਣੇ ਵਾਲਾ ਹਿੱਸੇ ਤੋਂ ਵੀਡੀਓ ਬਣਾ ਕੇ ਵਾਇਸ ਓਵਰ ਕਰ ਦਈਦੀ ਸੀ। ਹੌਲੀ ਹੌਲੀ ਆਪਾਂ ਨੂੰ ਸਮਝ ਲੱਗਣ ਲੱਗ ਗਈ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਆਪਦਾ ਫੇਸ ਦਿਖਾਉਣਾ, ਆਪਦੀ ਵੈਲਿਊ ਵੀ ਐਡ ਕਰਨੀ ਜ਼ਰੂਰੀ ਆ। ਉਸ ਤੋਂ ਬਾਅਦ ਬਾਈ ਜੀ ਹੌਲੀ ਹੌਲੀ ਆਦਤ ਪੈ ਗਈ ਆਪਦਾ ਫੇਸ ਦਿਖਾਉਣ ਦੀ। ਅਤੇ ਇੰਝ ਕਰਕੇ ਤੁਸੀਂ ਵੀ ਜੇ ਤੁਹਾਨੂੰ ਫੇਸ ਨਹੀਂ ਦਿਖਾ ਸਕਦੇ, ਤੁਸੀਂ ਵਾਇਸ ਓਵਰ ਕਰ ਦਿਓ। ਵਾਇਸ ਓਵਰ ਮਤਲਬ ਸਾਹਮਣੇ ਕੁਛ ਦਿਖਾ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦੇ ਦਿਓ ਆਪਦੀ ਆਵਾਜ਼ 'ਚ, ਠੀਕ ਆ ਜੀ। ਅਤੇ ਹੌਲੀ ਹੌਲੀ ਤੁਹਾਨੂੰ ਕੈਮਰਾ ਫੇਸ ਕਰਨ ਦਾ ਵੀ ਹਿਸਾਬ ਆ ਜਾਊਗਾ। ਕਿਉਂਕਿ ਗੱਲ ਇੰਝ ਆ ਜੀ, ਜੇਕਰ ਤੁਸੀਂ ਕਾਪੀ ਪੇਸਟ ਪਾਉਣੇ ਆ ਜਾਂ ਮਤਲਬ ਵੀਡੀਓ ਦੇ ਮਗਰ ਮਿਊਜ਼ਿਕ ਲਾਉਣੇ ਆ, ਤੁਹਾਨੂੰ ਕਾਪੀਰਾਈਟ ਆ ਜਾਂਦਾ ਅਤੇ ਤੁਹਾਨੂੰ ਅਰਨਿੰਗ ਤਾਂ ਹੁੰਦੀ ਨਹੀਂ। ਜਿਹੜੇ ਸ਼ੁਰੂ 'ਚ ਨਵੇਂ ਕੰਮ ਕਰਦੇ ਆ, ਉਹਨਾਂ ਨੂੰ ਟੂਲ ਮਿਲਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਕਿਉਂਕਿ ਜਦੋਂ ਤੁਸੀਂ ਵਾਇਸ ਓਵਰ ਕਰਦੇ ਆ ਜਾਂ ਕਿਸੇ ਦੀ ਵੀਡੀਓ ਚੱਕ ਕੇ ਪਾਉਣੀ ਆ, ਵਾਇਸ ਓਵਰ ਨਹੀਂ ਮਤਲਬ ਮਿਊਜ਼ਿਕ ਲਾਉਣੇ ਆ, ਤਾਂ ਤੁਹਾਨੂੰ ਟੂਲ ਨਹੀਂ ਛੇਤੀ ਮਿਲਣਾ। ਅਤੇ ਜਿਹੜੇ ਮਤਲਬ ਜਿਨ੍ਹਾਂ ਨੂੰ ਕੰਟੈਂਟ ਮੋਨੀਟੇਸ਼ਨ ਟੂਲ ਮਿਲਿਆ, ਉਹ ਜਦੋਂ ਕਿਸੇ ਦਾ ਕੰਟੈਂਟ ਚੱਕ ਕੇ ਪਾਉਂਦੇ ਆ ਜਾਂ ਮਤਲਬ ਮਿਊਜ਼ਿਕ ਵਗੈਰਾ ਲਾਉਂਦੇ ਆ, ਉਹਦੇ ਵਿੱਚ ਜੋ ਵੀ ਅਰਨਿੰਗ ਹੁੰਦੀ ਆ ਉਹ ਰਵੈਨਿਊ ਸ਼ੇਅਰਿੰਗ ਹੋ ਜਾਂਦਾ, ਉਹਦੇ ਵਿੱਚ ਉਹਨਾਂ ਨੂੰ ਖਾਸ ਅਰਨਿੰਗ ਨਹੀਂ ਹੁੰਦੀ। ਜੇਕਰ ਉਹੀ ਆਪਦੇ ਫੇਸ ਨਾਲ ਆਪਦੀ ਆਵਾਜ਼ 'ਚ ਕੰਟੈਂਟ ਬਣਾਉਂਦੇ ਆ ਤਾਂ ਉਹਨਾਂ ਨੂੰ ਵਧੀਆ ਅਰਨਿੰਗ ਹੁੰਦੀ ਆ। ਇਸ ਲਈ ਕਹਿ ਰਹੇ ਹਾਂ ਵੀ ਇਨ ਫਿਊਚਰ ਫੇਸਬੁੱਕ ਨੇ ਕਾਫੀ ਮਤਲਬ ਸਖਤੀ ਕਰ ਦੇਣੀ ਆ ਵੀ ਤੁਸੀਂ ਕਿਸੇ ਦਾ ਕੰਟੈਂਟ ਤਾਂ ਪਾ ਨਹੀਂ ਸਕਦੇ, ਆਪਦੀ ਆਵਾਜ਼ 'ਚ ਕੰਟੈਂਟ ਪਾਓ। ਉਹਦੇ ਵਾਸਤੇ ਤੁਸੀਂ ਪਹਿਲਾਂ ਸਿਕਿਉਰ ਹੋ ਜਾਓ ਕਿ ਮਤਲਬ ਇੰਝ ਨਹੀਂ ਕਹਿੰਦੇ ਤੁਸੀਂ ਅੱਜ ਹੀ ਫੇਸ ਕਰਨ ਲੱਗ ਜਾਓ ਕੈਮਰਾ, ਕਿਉਂਕਿ ਸ਼ੁਰੂ 'ਚ ਤੁਹਾਨੂੰ ਦਿੱਕਤ ਆਊਗੀ। ਤੁਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਤੁਸੀਂ ਮਤਲਬ ਵੀ ਸਾਹਮਣੇ ਕੈਮਰਾ ਆਪਦੇ ਮੋਬਾਇਲ ਤੋਂ ਕੋ ਵੀਡੀਓ ਸ਼ੂਟ ਕਰੋ ਅਤੇ ਵਾਇਸ ਓਵਰ ਕਰ ਦਿਓ ਜਾਂ ਉਵੇਂ ਜਾਣਕਾਰੀ ਦੇ ਦਿਓ। ਹੌਲੀ ਹੌਲੀ ਤੁਹਾਨੂੰ ਆਪੇ ਰਿਲੀਜ਼ ਹੋਣ ਲੱਗ ਜੂਗਾ ਵੀ ਹਾਂ, ਆਹ ਫੇਸ ਦਿਖਾਉਣਾ ਵੀ ਜ਼ਰੂਰੀ ਆ। ਇਹਦੇ ਨਾਲ ਕੀ ਹੋਊਗਾ, ਤੁਹਾਡੀ ਪਹਿਚਾਣ ਬਣ ਜੂਗੀ ਅਤੇ ਤੁਹਾਡਾ ਕੰਟੈਂਟ ਲੰਮੇ ਸਮੇਂ ਤੱਕ ਚੱਲੂਗਾ। ਤੁਸੀਂ ਲੰਮੇ ਸਮੇਂ ਤੱਕ ਫੇਸਬੁੱਕ 'ਤੇ ਟਿਕ ਸਕਦੇ ਹੋ। ਜਿਨ੍ਹਾਂ ਨੂੰ ਖਾਸ ਕਰਕੇ ਕੰਟੈਂਟ ਮੋਨੀਟੇਸ਼ਨ ਮਿਲਿਆ ਵੀ ਉਹਦੇ ਵਿੱਚ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਕੱਲ੍ਹ ਨੂੰ ਤੁਹਾਡਾ ਕੋਈ ਟੂਲ ਰੈੱਡ ਹੋ ਜੇ, ਇਹਦੇ ਨਾਲੋਂ ਤਾਂ ਚੰਗਾ ਤੁਸੀਂ ਹੁਣ ਥੋੜ੍ਹਾ ਥੋੜ੍ਹਾ ਮਤਲਬ ਓਰੀਜਨਲ ਸ਼ਿਫਟ ਹੋ ਜਾਓ ਵੀ ਕੱਲ੍ਹ ਨੂੰ ਤੁਸੀਂ ਇੰਨਾ ਸਿਕਿਉਰ ਹੋ ਜਾਓ ਵੀ ਤੁਹਾਡੀ I D 'ਤੇ ਕੋਈ ਦਿੱਕਤ ਨਾ ਆਵੇ। ਤੁਸੀਂ ਇੰਨੇ 'ਚ ਮਤਲਬ ਤੁਹਾਨੂੰ ਥੋੜ੍ਹਾ ਜਿਹਾ ਇੰਨਾ ਹਿਸਾਬ ਆ ਜਾਵੇ ਵੀ ਤੁਸੀਂ ਕੈਮਰੇ ਦੇ ਸਾਹਮਣੇ ਆਉਣ ਤੋਂ ਝਿਜਕ ਨਾ ਮਹਿਸੂਸ ਕਰੋ। ਤਾਂ ਕਹਿੰਦੇ ਆ ਜੀ ਥੋੜ੍ਹਾ ਥੋੜ੍ਹਾ ਮਤਲਬ ਓਰੀਜਨਲ 'ਤੇ ਸ਼ਿਫਟ ਹੋ ਜਾਓ ਅਤੇ ਇੰਨੇ ਨਾਲ ਤੁਸੀਂ ਲੰਮੇ ਸਮੇਂ ਤੱਕ ਟਿਕ ਸਕਦੇ ਹੋ ਅਤੇ ਆਪਦੀ ਪਹਿਚਾਣ ਬਣਾ ਸਕਦੇ ਹੋ। ਠੀਕ ਆ ਜੀ।